ਅੱਜ ਲੋਹੜੀ ਦਾ ਬਹੁਤ ਹੀ ਪਵਿੱਤਰ ਦਿਹਾੜਾ ਹੈ, ਜੋ ਸਾਡੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ ਔਰ ਨੌਜਵਾਨ, ਬਜ਼ੁਰਗ ਵੀ, ਬੱਚੇ ਵੀ, ਸਾਰੇ ਹੀ ਪਾਰਟੀਸਪੇਟ ਕਰਦੇ ਆ। ਪਤੰਗ ਉਡਾਉਣੀ ਜਾਂ ਮੂੰਗਫਲੀ ਰਿਉੜੀਆਂ ਖਾਣੀਆਂ ਔਰ ਵੰਡਣੀਆਂ ਸੰਗਤਾਂ 'ਚ ਅਤੇ ਵੱਧ ਤੋਂ ਵੱਧ ਗੁਰੂ ਘਰਾਂ ਦੇ ਵਿੱਚ ਵੀ ਸੰਗਤਾਂ ਬੜਾ ਇਹ ਪ੍ਰਸ਼ਾਦ ਲੈ ਕੇ ਆਉਂਦੀਆਂ ਨੇ ਔਰ ਸਾਰਿਆਂ ਨੂੰ ਪ੍ਰਸ਼ਾਦ ਦੇ ਤੌਰ 'ਤੇ ਪ੍ਰਸ਼ਾਦ ਵੰਡਿਆ ਵੀ ਜਾਂਦਾ ਹੈ। ਔਰ ਇਹ ਬੜਾ ਇਤਿਹਾਸਕ ਦਿਹਾੜਾ ਆ, ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ। ਇਸੇ ਤਰੀਕੇ ਦੇ ਨਾਲ ਫਿਰ ਜਿਹੜਾ ਅੱਜ ਇੱਕ ਪੁਰਾਤਨ ਚੱਲੀ ਆਉਂਦੀ ਹੈ ਮਰਿਆਦਾ ਕਿ ਇੱਕ ਗੰਨੇ ਦੇ ਰਸ ਦੀ ਜਿਹੜੀ ਖੀਰ ਬਣਾਈ ਜਾਂਦੀ ਹੈ, ਉਹ ਅੱਜ ਸ਼ਾਮ ਨੂੰ ਬਣਾਉਣੀ ਆ। ਉਹ ਰਿੱਧੀ ਤੇ ਮਾਂਹ ਖਾਧੀ, ਕੱਲ੍ਹ ਸਵੇਰ ਨੂੰ ਫਿਰ ਉਹ ਖਾਂਦੀ ਸਾਰੀ ਸੰਗਤਾਂ। ਇਸ ਤਰੀਕੇ ਦੇ ਨਾਲ ਨਾਲ ਖਿਚੜ ਬਣਾਉਂਦੇ ਆ, ਸੰਗਤਾਂ 'ਚ ਵੰਡਦੇ ਵੀ ਆ। ਔਰ ਕੱਲ੍ਹ ਨੂੰ ਫਿਰ ਮਾਘੀ ਦਾ ਬੜਾ ਪਵਿੱਤਰ ਦਿਹਾੜਾ ਆ, ਉਹ ਵੀ ਸੰਗਤਾਂ ਨੇ ਬੜੇ ਹਰ ਗੁਰੂ ਘਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਣਾ ਹੈ ਔਰ ਗੁਰੂ ਕੇ ਲੰਗਰ ਵੀ ਅਤੁੱਟ ਵਰਤਣੇ ਆ। ਔਰ ਸਾਰਿਆਂ ਨੇ ਆਪਣੇ ਜੋ 40 ਮੁਕਤੇ ਨੇ, ਮੁਕਤਸਰ ਸਾਹਿਬ ਦਾ ਇਹ ਬੜਾ ਵੱਡਾ ਭਾਰੀ ਮੇਲਾ ਹੁੰਦਾ, ਉਹਨਾਂ ਨੂੰ ਯਾਦ ਕਰਕੇ ਤੇ ਸਜਦਾ ਕਰਨਾ ਹੈ ਕਿ ਉਹਨਾਂ ਨੇ ਸਾਡੇ ਵਾਸਤੇ, ਦੇਸ਼, ਕੌਮ, ਧਰਮ ਵਾਸਤੇ ਆਪੋ ਆਪ ਨਿਛਾਵਰ ਕਰਕੇ ਸਾਨੂੰ ਸੱਚਾ ਮਾਰਗ, ਸੱਚ ਦੇ ਮਾਰਗ ਤੇ ਚੱਲਣਾ ਸਿਖਾਇਆ। ਸੋ ਉਹਨਾਂ ਦਾ ਵੀ ਅਸੀਂ ਸਮੁੱਚੀਆਂ ਸੰਗਤਾਂ ਧੰਨਵਾਦ ਕਰਾਂਗੇ। ਸੋ ਆਪ ਜੀ ਦਾ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਤਰੀਕੇ ਦੇ ਪਵਿੱਤਰ ਦਿਹਾੜੇ ਜਿਹੜੇ ਆ, ਸਾਨੂੰ ਸਾਰਿਆਂ ਨੂੰ, ਗਰੀਬ, ਅਮੀਰ, ਹਰ ਫਿਰਕੇ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਣੇ ਚਾਹੀਦੇ। ਆਪਸੀ ਪਿਆਰ, ਇਹ ਖਾਸ ਕਰਕੇ ਭੈਣ ਭਰਾਵਾਂ ਦਾ ਬੜਾ ਵੱਡਾ ਇੱਕ ਪਿਆਰ ਦਾ ਦਿਹਾੜਾ ਆ ਕਿ ਭੈਣਾਂ ਵੀਰਾਂ ਤੋਂ, ਵੀਰ ਭੈਣਾਂ ਕੋਲ, ਇੱਕ ਦੂਜੇ ਨਾਲ ਮੇਲ ਮਿਲਾਪ ਕਰਦੇ ਆ ਔਰ ਵੰਡ ਕੇ ਸਾਰੇ ਇੱਕ ਦੂਜੇ ਦੇ ਨਾਲ ਇਹ ਛਕਦੇ ਛਕਾਉਂਦੇ ਆ। ਸਤਿਗੁਰ ਕਿਰਪਾ ਕਰਨ, ਸਮੁੱਚੀਆਂ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਚੜ੍ਹਦੀ ਕਲਾ ਬਖਸ਼ਣ, ਆਪਣੇ ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਬਖਸ਼ਣ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਤੇ ਸਾਰੀ ਸੰਗਤ ਨੂੰ, ਜਿੰਨੇ ਵੀ ਵੀਰ ਮੇਰੇ ਪਤੰਗ ਦੇ ਸ਼ੌਕੀਨ ਆ, ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਧਾਗੇ ਵਾਲੀ ਡੋਰ ਦੇ ਨਾਲ ਗੁੱਡੀ ਉਡਾਈ ਜਾਵੇ, ਤਾਂ ਜੋ ਸਾਡੇ ਪੰਜਾਬ ਦੇ ਵੀਰ ਜਿਹੜੇ ਵੀ ਆ ਧਾਗੇ ਦਾ ਡੋਰ ਦਾ ਕੰਮ ਕਰਦੇ, ਉਹਨਾਂ ਦੀ ਕਮਾਈ 'ਚ ਵਾਧਾ ਹੋਵੇ ਤੇ ਤਰੱਕੀ ਹੋਵੇ। ਤੇ ਨਾਲੇ ਇਹ ਜਿਹੜੀ ਖੂਨੀ ਡੋਰ ਆ, ਇਹ ਤੋਂ ਪੰਛੀਆਂ ਦੀ, ਜੀਵ ਜੰਤੂਆਂ ਦੀ ਜਾਨ ਬਚਾਈ ਜਾਵੇ। ਤੇ ਸਾਡੇ ਸਮਾਜ ਨੂੰ ਇਹ ਮੈਸੇਜ ਆ ਸਾਡੇ ਵੱਲੋਂ, ਇੱਕ ਮੋਹਤਬਰ ਸਰਪੰਚ ਸਾਹਿਬ ਹੋਣ ਦੇ ਨਾਤੇ ਇਹ ਮੈਸੇਜ ਦੇਣੇ ਚਾਹੁੰਦੇ ਅਸੀਂ ਸੰਗਤ ਨੂੰ ਕਿ ਧਾਗੇ ਵਾਲੀ ਡੋਰ ਦੇ ਨਾਲ ਹੀ ਗੁੱਡੀ ਉਡਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸਹਿਆ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਵਸਾਈ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਮੂਹ ਇਲਾਕਾ ਨਿਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਮੈਂ ਨਾਲ ਦੀ ਨਾਲ ਬੇਨਤੀ ਕਰਨਾ ਚਾਹੂੰਗਾ ਵੀ ਇਹ ਬਹੁਤ ਹੀ ਖੁਸ਼ੀਆਂ ਭਰਿਆ ਤਿਉਹਾਰ ਹੈ, ਆਪਸੀ ਏਕਤਾ ਇਤਫਾਕ ਵਾਲਾ ਤਿਉਹਾਰ ਆ। ਸਾਰਿਆਂ ਨੂੰ ਰਲ ਮਿਲ ਬੈਠ ਕੇ ਜਿੱਥੇ ਇਹ ਤਿਉਹਾਰ ਨੂੰ ਮਨਾਉਣਾ ਚਾਹੀਦਾ, ਉੱਥੇ ਜੋ ਥੋੜ੍ਹੀਆਂ ਇਸ ਤਿਉਹਾਰ ਦੇ ਨਾਲ ਅਲਾਮਤਾਂ ਜੁੜੀਆਂ ਨੇ, ਜਿਨ੍ਹਾਂ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇੱਕ ਚਾਈਨਾ ਡੋਰ ਹੈ ਜਿਹੜੀ, ਜੋ ਅੱਜ ਕੱਲ੍ਹ ਬਹੁਤ ਨੁਕਸਾਨ ਕਰਦੀ ਆ। ਸੋ ਤਕਰੀਬਨ ਹੀ ਲੋਹੜੀ ਤੋਂ ਅਗਲੇ ਦਿਨ ਇਹੋ ਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਕਿਸੇ ਦਾ ਇਸ ਤਿਉਹਾਰ ਦੇ ਵਿੱਚ ਚਾਈਨਾ ਡੋਰ ਦੇ ਨਾਲ ਹੱਥ ਜਾਂ ਕੱਟਿਆ ਗਿਆ ਜਾਂ ਕਿਸੇ ਦੇ ਗਲੇ 'ਚ ਫਿਰ ਜਾਂਦੀ ਹੈ। ਸੋ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਜਿੱਥੇ ਆਪਾਂ ਇਹਨੂੰ ਖੁਸ਼ੀਆਂ ਨਾਲ ਮਨਾਉਣਾ ਆ, ਉੱਥੇ ਇਹੋ ਜਿਹੀ ਜਿਹੜੀ ਚੀਜ਼ ਆ, ਇਹ ਤੋਂ ਦੂਰੀ ਬਣਾ ਕੇ ਰੱਖੀਏ। ਜੋ ਨਾਰਮਲ ਡੋਰ ਆਉਂਦੀ ਆ ਸਾਡੀ, ਉਹਦੇ ਨਾਲ ਹੀ ਆਪਾਂ ਪਤੰਗਾਂ ਉਡਾਈਏ। ਇਹੋ ਜਿਹੀ ਡੋਰ ਤੋਂ ਆਪਾਂ ਦੂਰ ਰਹਿਣਾ ਜਿਹਦਾ ਸਾਡਾ ਨੁਕਸਾਨ ਕਰਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਸੋ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਈਏ ਤੇ ਇਹਨਾਂ ਚੀਜ਼ਾਂ ਤੋਂ ਦੂਰ ਰਹੀਏ ਔਰ ਨਸ਼ੇ ਆਦਿ ਦਾ ਵੀ ਸੇਵਨ ਜਿਹੜਾ ਉਹ ਨਹੀਂ ਕਰਨਾ, ਤਾਂ ਕਿ ਆਪਾਂ ਇਸ ਤਿਉਹਾਰ ਨੂੰ ਚੰਗੇ ਤਰੀਕੇ ਨਾਲ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਮੌਕੇ ਦੇ ਉੱਤੇ ਮੈਂ ਆਪਣੇ ਪਿੰਡ ਵਾਸੀਆਂ ਨੂੰ, ਹਲਕਾ ਅਟਾਰੀ ਦੀ ਸੰਗਤ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਪਰਮਾਤਮਾ ਕਰੇ ਇਹ ਤਿਉਹਾਰ ਖੁਸ਼ੀਆਂ ਭਰਿਆ, ਖੁਸ਼ੀਆਂ ਨਾਲ ਬੀਤੇ। ਜਿਹੜੇ ਲੋਹੜੀ ਦੇ ਮੌਕੇ ਦੇ ਉੱਤੇ ਚਾਈਨਾ ਵਾਲੀ ਡੋਰ ਨਾਲ ਲੋਕ ਗੁੱਡੀਆਂ ਉਡਾਉਂਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਉਸ ਡੋਰ ਦਾ ਬਾਈਕਾਟ ਕੀਤਾ ਜਾਵੇ। ਜਿਹੜੀ ਆਪਾਂ ਸ਼ੁਰੂ ਤੋਂ ਡੋਰ ਉਡਾਉਂਦੇ ਰਹੇ ਹਾਂ ਧਾਗੇ ਵਾਲੀ, ਉਹ ਡੋਰ ਨਾਲ ਗੁੱਡੀਆਂ ਉਡਾਈਆਂ ਜਾਣ ਤਾਂ ਕਿ ਲੋਕਾਂ ਦੀ ਜਾਨ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।